ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਮਮਦੋਟ ਪ੍ਰੈਸ ਕਲੱਬ ਦੇ ਪ੍ਰਧਾਨ ਲਛਮਣ ਸਿੰਘ ਸੰਧੂ ਤੇ ਸਮੂਹ ਮੈਂਬਰਾਂ ਅਤੇ ਥਾਣਾ ਮੁਖੀ ਦੇ ਇੰਸਪੈਕਟਰ ਅਭਿਨਵ ਚੋਹਾਨ ਦੀ ਅਗਵਾਈ ਵਿੱਚ ਵੱਖ-ਵੱਖ ਵਹੀਕਲਜ਼ ਤੇ ਲਾਏ ਗਏ ਰਿਫਲੈਕਟਰ। ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਰਜਿਸਟਰ ਪ੍ਰੈਸ ਕਲੱਬ ਦੇ ਪ੍ਰਧਾਨ ਸੀਨੀਅਰ ਪੱਤਰਕਾਰ ਲਛਮਣ ਸਿੰਘ ਸੰਧੂ ਅਤੇ ਥਾਣਾ ਮਮਦੋਟ ਦੇ ਮੁੱਖ ਅਫਸਰ ਅਭਿਨਵ ਚੋਹਾਨ ਦੀ ਅਗਵਾਈ ਵਿੱਚ ਅੱਜ ਮਮਦੋਟ ਵਿਖੇ ਵੱਖ-ਵੱਖ ਵਹੀਕਲਸ ਅਤੇ ਸਕੂਲਾਂ ਦੀਆਂ ਵਾਈਨਾਂ ਤੇ ਰਿਫਲੈਕਟਰ ਲਗਾਏ ਗਏ ਅਤੇ ਇਸ ਮੌਕੇ ਮਮਦੋਟ ਪ੍ਰੈਸ ਕਲੱਬ ਦੇ ਸਮੂਹ ਮੈਂਬਰ ਅਤੇ ਥਾਣਾ ਮੁਖੀ ਹਾਜ਼ਰ ਸਨ। ਪ੍ਰੈਸ ਕਲੱਬ ਦੇ ਪ੍ਰਧਾਨ ਲਛਮਣ ਸਿੰਘ ਸੰਧੂ ਅਤੇ ਥਾਣਾ ਮੁਖੀ ਨੇ ਸਰਬੱਤ ਦਾ ਭਲਾ ਸੰਸਥਾ ਦਾ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਸ ਮੌਕੇ ਸਰਬੱਤ ਦਾ ਭਲਾ ਸੰਸਥਾ ਦੇ ਬਲਾਕ ਪ੍ਰਧਾਨ ਸਰਦਾਰ ਜਸਬੀਰ ਸਿੰਘ ਵੀ ਹਾਜ਼ਰ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਨੇ ਕਿਹਾ ਕਿ ਅਸੀਂ ਪ੍ਰੈਸ ਕਲੱਬ ਦਾ ਅਤੇ ਸਰਬੱਤ ਦਾ ਭਲਾ ਸੰਸਥਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਮਮਦੋਟ ਪੁਲਿਸ ਦੇ ਸਹਿਯੋਗ ਨਾਲ ਵੱਖ-ਵੱਖ ਵਹੀਕਲਸ ਤੇ ਰਿਫਲੈਕਟਰ ਲਗਾਏ ਹਨ, ਜਿਸ ਨਾਲ ਐਕਸੀਡੈਂਟ ਹੋਣ ਤੋਂ ਵੀ ਵੱਡਾ ਬਚਾਅ ਹੁੰਦਾ ਹੈ ਅਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਦਾ ਬਚਾਅ ਹੁੰਦਾ ਹੈ। ਵੇਖੋ ਮਮਦੋਟ ਤੋਂ ਸੁੱਖਾ ਸਿੰਘ ਰਖਈਆਂ ਦੀ ਵਿਸ਼ੇਸ਼ ਰਿਪੋਰਟ।
ਅੱਜ ਲਛਮਣ ਸਿੰਘ ਸੰਧੂ, ਪ੍ਰਧਾਨ ਪ੍ਰੈਸ ਕਲੱਬ ਮਮਦੋਟ ਅਤੇ ਪੰਜਾਬ ਪੁਲਿਸ ਮਮਦੋਟ ਦੇ ਸਹਿਯੋਗ ਦੇ ਨਾਲ ਜਿਹੜੀ ਗੱਡੀਆਂ ਧੁੰਦ ਦੇ ਵਿੱਚ ਵੱਜਦੀਆਂ ਨੇ, ਆਪਸ ਦੇ ਵਿੱਚ ਟਕਰਾਉਂਦੀਆਂ ਨੇ, ਜਿਹਦੇ ਵਿੱਚ ਰਿਫਲੈਕਟਰ ਜਿਹੜੇ ਆ ਅੱਜ ਅਸੀਂ ਲਾਏ ਆ, ਜਿਹਦੇ ਨਾਲ ਜਿੰਨੀਆਂ ਵੀ ਗੱਡੀਆਂ ਜਿਹੜਾ ਬਿਨਾਂ ਰਿਫਲੈਕਟਰ ਤੋਂ ਤੁਰੀਆਂ ਫਿਰਦੀਆਂ ਨੇ ਤੇ ਉਹਨਾਂ ਦੇ ਰਿਫਲੈਕਟਰ ਲਾ ਕੇ ਤੇ ਧੁੰਦ ਤੋਂ ਬਚਾਅ ਕਰਨ ਲਈ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਤੇ ਘੱਟੋ ਘੱਟ ਸੌ ਡੇਢ ਸੌ ਗੱਡੀ ਦੇ ਉੱਤੇ ਰਿਫਲੈਕਟਰ ਲਾਇਆ, ਜਿਹਦੇ ਨਾਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾ ਸਕੇ। ਮੈਂ ਬਹੁਤ ਧੰਨਵਾਦੀ ਆ ਪ੍ਰੈਸ ਕਲੱਬ ਮਮਦੋਟ ਦਾ, ਜਿਨ੍ਹਾਂ ਨੇ ਇੰਨਾ ਵਧੀਆ ਤੇ ਸ਼ਲਾਘਾਯੋਗ ਕੰਮ ਕੀਤਾ। ਐਸਪੀ ਓਬਰਾਏ ਸਾਹਿਬ ਦਾ ਵੀ ਧੰਨਵਾਦ।
ਤੇ ਪ੍ਰੈਸ ਕਲੱਬ ਦੇ ਸਹਿਯੋਗ ਨਾਲ ਪ੍ਰਧਾਨ ਲਛਮਣ ਸਿੰਘ ਸੰਧੂ, ਡਾਕਟਰ ਸੁਖਬੀਰ ਸਿੰਘ ਜਟਾਲਾ ਜੀ ਅਤੇ ਸੁਖਦੇਵ ਸੰਗਮ ਜੀ, ਸਾਰੇ ਸਾਥੀਆਂ ਦੇ ਸਹਿਯੋਗ ਨਾਲ ਧੁੰਦ ਦੇ ਕਾਰਨ ਜਿਹੜੇ ਆਪਣੇ ਐਕਸੀਡੈਂਟ ਹੋ ਰਹੇ ਸੀ, ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ, ਜਿਹੜਾ ਧੁੰਦ ਤੋਂ ਬਚਿਆ ਜਾ ਸਕੇ। ਇਹ ਸਰਬੱਤ ਦਾ ਭਲਾ ਐਸਪੀ ਸਿੰਘ ਓਬਰਾਏ ਸਿੰਘ ਵੱਲੋਂ ਉਪਰਾਲਾ ਕੀਤਾ ਗਿਆ ਹੈ ਜੀ। ਪੰਜਾਬ ਪੁਲਿਸ ਦਾ, ਪ੍ਰੈਸ ਕਲੱਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਕੰਮ ਵਿੱਚ ਸਾਡਾ ਸਹਿਯੋਗ ਕੀਤਾ ਹੈ। ਧੰਨਵਾਦ ਜੀ।